DisccoverPlus ਤੁਹਾਨੂੰ ਦਿਖਾਉਂਦਾ ਹੈ ਸੱਚ, ਹਮੇਸ਼ਾ ਸੱਚ, ਸੱਚ ਦੇ ਨਾਲ DisccoverPlus। ਅਸੀਂ ਖੜੇ ਹਾਂ ਦਿੱਲੀ ਬਾਰਡਰ ਤੇ। ਤਰ੍ਹਾਂ ਤਰ੍ਹਾਂ ਦੇ ਨਜ਼ਾਰੇ ਇੱਥੇ ਦੇਖਣ ਨੂੰ ਮਿਲ ਰਹੇ ਨੇ। ਇੱਕ ਤੀਰਥ ਸਥਾਨ ਬਣ ਚੁੱਕਿਆ ਕਿਸਾਨਾਂ ਦਾ, ਸਾਰੇ ਦੇਸ਼ ਦੇ ਕਿਸਾਨ ਇੱਥੇ ਮੌਜੂਦ ਨੇ। ਹੁਣ ਕੁਝ ਕਿਸਾਨ ਵੀਰ ਇੱਥੇ ਆਏ ਨੇ ਜੋ ਇੱਥੇ ਪਹੁੰਚੇ ਹੋਏ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਨੇ। ਦਿੱਲੀ ਵਿੱਚ ਇਸ ਵੇਲੇ ਟੈਂਪਰੇਚਰ ਅੱਠ ਤੋਂ ਛੇ ਡਿਗਰੀ ਰਾਤ ਨੂੰ ਹੋ ਜਾਂਦਾ ਹੈ, ਕਾਫੀ ਕੜਾਕੇ ਦੀ ਠੰਡ ਪੈ ਰਹੀ ਹੈ। ਇਹ ਉੱਥੋਂ ਆਪਦੇ ਲੈ ਕੇ ਆਏ ਨੇ ਇੱਕ ਵੀਰ ਨੇ, ਗੁਰਮੇਲ ਸਿੰਘ ਨੇ ਉਹਨਾਂ ਦਾ ਨਾਮ ਹੈ, ਗੱਲ ਕਰਾਵਾਂਗਾ। ਉਹਨਾਂ ਦੇ ਸਾਥੀ ਜੋ ਆਏ ਨੇ ਉਰੇ, ਉਹਨਾਂ ਨੇ ਗਿਆਰਾਂ ਸੌ ਇੱਥੇ ਭੂਰੀਆਂ ਤੇ ਤਿੰਨ ਸੌ ਸ਼ਾਲ ਜਿਹੜੇ ਨੇ ਲੈ ਕੇ ਆਏ ਨੇ, ਜੋ ਲੇਡੀਜ਼ ਨੂੰ ਸ਼ਾਲ ਦਿੱਤਾ ਜਾਵੇ ਤੇ ਟਰਾਲੀਆਂ 'ਚ ਜੋ ਬੰਦੇ ਨੇ ਉਹਨਾਂ ਨੂੰ ਰਾਤ ਵਾਸਤੇ ਇਹ ਪੂਰੀਆਂ ਦਿੱਤੀਆਂ ਜਾਣ। ਬਹੁਤ ਵੱਡਾ ਉਪਰਾਲਾ ਹੈ, ਦਿਲ ਖੋਲ੍ਹ ਕੇ ਪੰਜਾਬੀ ਕੰਮ ਕਰਦੇ ਨੇ। ਜਦੋਂ ਵੀ ਕੋਈ ਪੰਜਾਬੀ ਖੜਦਾ ਕਿਸੇ ਹੱਕ ਸੱਚ ਦੀ ਲੜਾਈ ਲਈ ਤੇ ਉਸ ਦੇ ਪਿੱਛੇ ਸਾਰਾ ਪੰਜਾਬ ਖੜਾ ਹੁੰਦਾ। ਜਦੋਂ ਪੰਜਾਬ ਸਾਰਾ ਖੜਦਾ ਤੇ ਉਹਦੇ ਪਿੱਛੇ ਸਾਰਾ ਦੇਸ਼ ਖੜਦਾ, ਚਾਹੇ ਇਹ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਹੱਕਾਂ ਦੀ ਲੜਾਈ ਹੋਵੇ, ਚਾਹੇ ਕਿਸਾਨਾਂ ਦੀ, ਚਾਹੇ ਵਨ ਰੈਂਕ ਵਨ ਪੈਨਸ਼ਨ ਦੀ। ਪੰਜਾਬੀ ਹਮੇਸ਼ਾ ਹੀ ਚਾਹੇ ਬਾਰਡਰ ਹੋਵੇ, ਚਾਹੇ ਆਜ਼ਾਦੀ ਹੋਵੇ, ਚਾਹੇ ਕਿਸਾਨਾਂ ਦੇ ਮਸਲੇ ਹੋਵੇ, ਅੱਗੇ ਹੁੰਦੇ ਨੇ ਤੇ ਦੇਸ਼ ਉਹਨਾਂ ਦੇ ਪਿੱਛੇ ਹਮੇਸ਼ਾ ਹੀ ਖੜਦਾ। ਅੱਜ ਇਹਨਾਂ ਵੀਰਾਂ ਨਾਲ ਗੱਲ ਕਰਾਉਂਦੇ। ਹਾਂਜੀ, ਤੁਸੀਂ ਕਿਸ ਇਰਾਦੇ ਨਾਲ ਲੈ ਕੇ ਆਏ ਹੋ?
ਅਸੀਂ ਜੀ ਆਪਣੇ, ਮੇਰਾ ਪਿੰਡ ਜੋਧਾਂ ਜੀ, ਡਿਸਟ੍ਰਿਕਟ ਲੁਧਿਆਣਾ। ਇਹ ਜੀ ਆਪਣੇ ਅੱਜ ਅਸੀਂ ਇੱਥੇ ਬੜੇ ਦੁੱਖ ਨਾਲ ਸਾਨੂੰ ਕਹਿਣਾ ਪੈਂਦਾ, ਆਜ਼ਾਦੀ ਤੋਂ ਸੱਤਰ ਬਹੱਤਰ ਸਾਲ ਬਾਅਦ ਲੋਕਾਂ ਨੂੰ ਆਪਣੇ ਮੰਗਾਂ ਲਈ, ਹੱਕਾਂ ਲਈ ਸੜਕਾਂ 'ਤੇ ਰੁਲਣਾ ਪੈ ਰਿਹਾ। ਇਹ ਸਾਡੀਆਂ ਜਿਹੜੀਆਂ ਆਜ਼ਾਦੀ ਤੋਂ ਬਾਅਦ ਸਰਕਾਰਾਂ ਨੇ, ਮੈਂ ਉਹਨਾਂ ਨੂੰ ਜ਼ਿੰਮੇਵਾਰ ਸਮਝਦਾ ਜੀ, ਜਿਹੜਾ ਵੀ ਅੱਜ ਤੱਕ ਵੀ ਉਹ ਲੋਕਾਂ ਦੀ ਸਮਝ ਨਹੀਂ ਸਕੇ, ਲੋਕਾਂ ਨੂੰ ਉਹਨਾਂ ਦੇ ਹੱਕ ਨਹੀਂ ਦਿੰਦੇ ਜਾਂ ਕਾਰਪੋਰੇਟ ਨਾਲ ਰਲ ਕੇ ਉਹਨਾਂ ਦੇ, ਚਾਹੇ ਤੁਸੀਂ ਮਜ਼ਦੂਰ ਲੈ ਲਓ, ਕਿਸਾਨ ਲੈ ਲਓ। ਅੱਜ ਸਾਰੇ ਦੇਸ਼ ਦਾ ਹੀ ਕਿਸਾਨ ਇੱਥੇ ਆਪਣੀਆਂ ਮੰਗਾਂ ਲਈ ਇੱਥੇ ਇਕੱਠਾ ਹੋਇਆ। ਅੱਜ ਖੁਸ਼ੀ ਦੀ ਗੱਲ ਇਹ ਆ ਕਿ ਹਰਿਆਣੇ ਵਾਲੇ, ਰਾਜਸਥਾਨ ਤੋਂ, ਯੂਪੀ, ਬਿਹਾਰ, ਸਾਰੇ ਮੈਂ ਕਹੂੰਗਾ ਸਾਰੇ ਭਾਰਤ ਦੇ ਕਿਸਾਨ ਇੱਕ ਹੋ ਕੇ ਇਹਨਾਂ ਮੋਦੀ ਅਡਾਨੀਆਂ ਅੰਬਾਨੀਆਂ ਨੂੰ ਘੇਰਨ ਦਿੱਲੀ ਆਏ ਆ ਜੀ।
ਆ ਬਿਲਕੁਲ ਸਹੀ ਗੱਲ ਹੈ ਜੀ, ਸਰਕਾਰਾਂ ਨਿਕੰਮੀਆਂ ਹੋ ਚੁੱਕੀਆਂ ਨੇ। ਸਰਕਾਰਾਂ ਲੋਕਾਂ ਨੂੰ ਬਰਾਈਬ ਦੇ ਕੇ, ਫਰੀ ਦੀਆਂ ਚੀਜ਼ਾਂ ਵੰਡ ਕੇ ਲੋਕ ਸਰਕਾਰਾਂ ਬਣਾ ਲੈਂਦੇ ਨੇ, ਪਰ ਲੋਕਾਂ ਦੇ ਹੱਕਾਂ ਨੂੰ ਨਹੀਂ ਸਮਝਦੇ। ਇੱਕ ਕਿਹਾ ਜਾਂਦਾ ਵੀ ਇਹ ਅੰਦੋਲਨ ਬੜਾ ਪੋਲੀਟੀਕਲ ਹੈ, ਇਹਦੇ ਪਿੱਛੇ ਕੋਈ ਪੋਲੀਟੀਕਲ ਪਾਰਟੀ ਹੈ। ਤੁਹਾਡੇ ਸਾਰੇ ਵੀਰਾਂ ਚੋਂ ਮੈਂ ਜਾਣਨਾ ਚਾਹੂੰਗਾ, ਤੁਹਾਡੇ ਚੋਂ ਅਕਾਲੀ ਦਲ ਨਾਲ ਕੋਈ ਸੰਬੰਧ ਰੱਖਦਾ, ਕੋਈ ਕਾਂਗਰਸ ਨਾਲ ਸੰਬੰਧ ਰੱਖਦਾ, ਕੋਈ ਆਪ ਪਾਰਟੀ ਨਾਲ ਸੰਬੰਧ ਰੱਖਦਾ? ਤੇ ਤੁਸੀਂ ਸਾਰੇ ਕੌਣ ਹੋ? ਇਹ ਆਵਾਜ਼ ਹੈ ਕਿਸਾਨੀ ਏਕੇ ਦੀ। ਜਿਹੜੀ ਪੋਲੀਟੀਕਲ ਸੋਚ ਹੈ, ਹੋ ਸਕਦਾ ਘਰ ਘਰ ਦੀ ਵੀ ਵੱਖਰੀ ਹੋਵੇ, ਭਰਾ ਭਰਾ ਦੀ ਵੀ ਵੱਖਰੀ ਹੋਵੇ। ਜੋ ਮਸਲਾ ਕਿਸਾਨੀ ਦਾ, ਇੱਥੇ ਸਾਰੇ ਕਿਸਾਨ ਨੇ ਸਾਂਝੇ ਖੜੇ ਨੇ। ਆਪਦੀਆਂ ਆਪਦੀਆਂ ਪਾਰਟੀਆਂ ਦੇ ਝੰਡੇ ਵੀ ਜੇ ਕੋਈ ਵੀਰ ਹੋਊਗਾ ਉਹ ਛੱਡ ਕੇ ਘਰੇ ਆਇਆ ਤੇ ਝੰਡਾ ਕਿਸਾਨੀ ਦਾ ਲੈ ਕੇ ਖੜਾ। ਇਹ ਹੈ ਏਕਤਾ, ਪੰਜਾਬ ਦੀ ਏਕਤਾ ਹੈ, ਇਹ ਦੇਸ਼ ਦੀ ਏਕਤਾ ਹੈ। ਹੁਣ ਦੇਸ਼ ਦਾ ਕਿਸਾਨ ਇਸ ਨਾਲ ਜੁੜ ਗਿਆ। ਬਹੁਤ ਸਾਰੇ ਕਿਸਾਨ ਅਸੀਂ ਤੁਹਾਨੂੰ ਦਿਖਾਵਾਂਗੇ ਉੱਥੇ ਬੈਠੇ ਨੇ, ਉਹ ਵੀ ਇਸ ਮਸਲੇ ਤੇ ਪੰਜਾਬ ਦੇ ਕਿਸਾਨਾਂ ਨੇ ਜਿਨ੍ਹਾਂ ਨੇ ਅੱਗੇ ਰਲ ਕੇ ਇਹ ਚੀਜ਼ ਚਲਾਈ ਸੀ, ਜਦੋਂ ਉਹਨਾਂ ਦੀ ਆਵਾਜ਼ ਪੰਜਾਬ 'ਚ ਨਹੀਂ ਸੁਣੀ ਗਈ, ਮਜਬੂਰਨ ਦਿੱਲੀ ਆਉਣਾ ਪਿਆ। ਦਿੱਲੀ ਕੀ, ਹੁਣ ਵਰਲਡ ਲੈਵਲ ਤੇ ਜੋ ਗੱਲ ਹੈ ਸਾਰੀ ਪਹੁੰਚ ਗਈ ਹੈ। ਇਹ ਚੀਜ਼ ਰੋਜ਼ ਹੁਣ ਬੀਬੀਸੀ ਹੋਰ ਕਈਆਂ ਅਖਬਾਰਾਂ ਤੇ ਕਵਰ ਹੋ ਰਹੀ ਹੈ। ਤੇ ਇੱਕ ਹੋਰ ਹੈਰਾਨੀ ਦੀ ਜਿਹੜੀ ਗੱਲ ਹੈ, ਇੱਥੇ ਕਿ ਕਈ ਚੈਨਲ ਜੋ ਇਸ ਨੂੰ ਕਵਰ ਨਹੀਂ ਕਰਦੇ ਸੀ, ਅੱਜ ਮੈਂ ਉਹਨਾਂ ਚੈਨਲਾਂ ਦੇ ਇੱਥੇ ਜੁੱਤੀਆਂ ਪੈਂਦੀਆਂ ਵੀ ਦੇਖੀਆਂ। ਲੋਕ ਉਹਨਾਂ ਨੂੰ ਬਾਈਟ ਵੀ ਨਹੀਂ ਦੇਣਾ ਚਾਹੁੰਦੇ। ਜਿਹੜੇ ਭੱਜ ਭੱਜ ਕੇ ਲੋਕ ਟੀਵੀਆਂ ਤੇ ਬਾਈਟ ਦੇਣਾ ਚਾਹੁੰਦੇ ਸੀ, ਉਹ ਜਿਹੇ ਚੈਨਲਾਂ ਦੇ ਪੱਤਰਕਾਰਾਂ ਨੂੰ ਲੋਕ ਭਜਾ ਰਹੇ ਨੇ, ਕਿਉਂਕਿ ਉਹਨਾਂ ਨੇ ਕਿਸਾਨੀ ਦੀ ਨਿਊਜ਼ ਕਵਰ ਨਹੀਂ ਕੀਤੀ। ਤੁਸੀਂ ਤੁਹਾਡੇ ਮਿੱਤਰ ਨੇ ਉਹ, ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਸਮਾਨ ਭੇਜਿਆ?
ਸਭ ਤੋਂ ਪਹਿਲਾਂ ਤਾਂ ਮੈਂ ਡਿਸਕਵਰ ਪਲੱਸ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਸਾਡਾ ਪ੍ਰੋਗਰਾਮ ਰਿਕਾਰਡ ਕਰਨ ਦੀ ਖੇਚਲ ਕੀਤੀ ਹੈ। ਦੂਸਰਾ ਮੈਂ ਦੱਸਣਾ ਚਾਹੁੰਦਾ ਕਿ ਮੇਰੇ ਨੇ ਦੋਸਤ ਸਾਡੇ ਪਿੰਡ ਤੋਂ ਗੁੱਜਰਵਾਲ ਤੋਂ ਹੀ ਨੇ, ਮੇਰਾ ਪਿੰਡ ਵੀ ਗੁੱਜਰਵਾਲ ਹੀ ਹੈ। ਉਹ ਅਮਰੀਕਾ 'ਚ ਰਹਿੰਦੇ ਨੇ, ਪੀ ਆਰ ਨੇ ਉੱਥੇ ਦੇ ਔਰ ਗ੍ਰੀਨ ਕਾਰਡ ਹੋਲਡਰ ਨੇ। ਉਹਨਾਂ ਨੇ ਕਿਸਾਨਾਂ ਨੂੰ ਸੇਵਾ ਦੇ ਲਈ ਇੱਕ ਗਿਆਰਾਂ ਸੌ ਭੂਰੀਆਂ ਅਤੇ ਤਿੰਨ ਸੌ ਲੇਡੀ ਸ਼ਾਲ ਡੋਨੇਟ ਕਰਨ ਦਾ ਫੈਸਲਾ ਕੀਤਾ, ਜਿਹੜਾ ਕਿ ਉਹਨਾਂ ਨੇ ਮੈਨੂੰ ਪੈਸੇ ਭੇਜੇ। ਮੇਰੇ ਨਾਲ ਆਪਣਾ ਨਹੀਂ ਉਹਦਾ ਯੋਧਾ ਹੈ ਆਪਣਾ ਕੀ ਨਾਂ ਯਾਰ ਭੁੱਲ ਗਿਆ।
ਆ ਚਲੋ ਕੋਈ ਨਹੀਂ, ਨਾ ਇੱਥੇ ਜ਼ਰੂਰੀ ਨਹੀਂ ਹੈ, ਕਿਉਂਕਿ ਜੋ ਭਰਾ ਨੇ ਇਹ ਸੇਵਾ ਕੀਤੀ ਹੈ, ਉਹਨਾਂ ਨੇ ਕਿਸੇ ਦੇ ਥਰੂ ਆਪਦੀ ਕੀਤੀ ਹੈ। ਇੱਕ ਜਜ਼ਬਾ ਹੈ ਤੁਹਾਡਾ ਵੀ, ਉਹਨਾਂ ਦਾ ਵੀ, ਜੋ ਪਿੰਡਾਂ ਤੋਂ ਆਏ ਨੇ। ਡਿਸਕਵਰ ਪਲੱਸ ਦੇ ਨਾਲ ਮੈਂ ਦਰਸ਼ਨ ਢਿੱਲੋਂ ਤੇ ਨਾਲ ਜਗਦੀਪ ਘੁੰਮਣ ਦੇ ਨਾਲ ਤੁਹਾਨੂੰ ਦਿਖਾ ਰਿਹਾ ਦਿੱਲੀ ਬਾਰਡਰ ਤੋਂ ਹਾਲਾਤ ਤਾਜ਼ਾ ਤੇ ਕਿਸ ਤਰ੍ਹਾਂ ਹੁਣ ਇਹ ਵੀਰ ਕਿਸਾਨਾਂ ਵੰਡਣਗੇ ਤੇ ਅਸੀਂ ਇਹਨਾਂ ਦੇ ਤੁਹਾਨੂੰ ਦਿਖਾਉਂਦੇ ਰਹਾਂਗੇ। ਡਿਸਕਵਰ ਪਲੱਸ ਬੋਲੇਗਾ ਸੱਚ।
कोई नहीं रह
ਆ ਮਾਤਾ, ਇੱਕ ਮਿੰਟ, ਇਹ ਜਿਹੜਾ ਸ਼ਾਲ ਦਿੰਦੇ ਨੇ, ਇਹ ਤੁਹਾਨੂੰ ਵੰਡ ਰਹੇ ਨੇ, ਇਹਨਾਂ ਚੋਂ ਤੁਹਾਨੂੰ
ले लिया शालटा बाटा अपना हक ले लो, उनके छाती में टक्कर मार के हक ले लो अपना, हम थारे साथ हैं, जीत भी।
ਆ ਬੀਬੀਓ ਦੱਸੋ। आ, ए, एक बा, ए, एक बात बताना, इनमें से आपको कोई आतंकवादी लग रहा है?
हाँ नहीं है
नहीं नहीं
नहीं लग रहा?
नहीं,
क्यों क्यों कुछ टीवी वाले इनको आतंकवादी बता रहे हैं?
नहीं नहीं नहीं, वो हमारे तो गैर खिलाफ हैं, जो बताओ हमारे खिलाफ हैं।
ये तो बतावेंगे जमींदारा ने बतावेंगे, ये ये तो बतावेंगे। हमारे बेटे हमारे भाई हैं।
बिल्कुल बिल्कुल, ये हरियाणा के लोग हैं, हरियाणा पंजाब भाई रहे हैं, रहेंगे। ये पॉलिटिकल
पंजाब बड़ा, हरियाणा छोटा, हम बड़े भैया के साथ हैं।
हाँ, ये ये है सोच, ये एक जज्बा।
हरियाणा बड़ा भाई,
आज जो यहाँ पे किसान बैठे हैं,
पंजाब बड़ा भाई, हरियाणा छोटा भाई, हम साथ हैं, सारे एक बन के हम मिल के।
जो किसान बैठे हैं, अगर ये हरियाणा की सपोर्ट ना होती तो यहाँ बैठना मुश्किल होता। ये बात सही है। आज हरियाणा के किसानों की इनको सपोर्ट है। मैं आपके साथ डिस्कवर प्लस से।